ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਿਕਲੇ ਹਾਂ ਇੱਕ ਸਫ਼ਰ ਤੇ,
ਛੋਟੇ ਸਫ਼ਰ ਤੇ।
ਛੋਟੇ ਜਿਹੇ ਸਫ਼ਰ ਤੇ। ਇਸ ਸਫ਼ਰ ਤੇ ਆਪਾਂ ਸਾਰੇ ਚੱਲ ਰਹੇ ਹਾਂ। ਹੁਣ ਜਿਵੇਂ ਆਪਾਂ ਗੱਲ ਕਰੀਏ ਵੀ ਜ਼ਿੰਦਗੀ ਕੀ ਹੈ,
ਜ਼ਿੰਦਗੀ ਕੀ ਏ?
ਜ਼ਿੰਦਗੀ ਕੀ ਹੈ ਅਮਨਦੀਪ ਸਿੰਘ ਜੀ?
ਜ਼ਿੰਦਗੀ ਬਾਈ ਹਰੇਕ ਲਈ ਲੈ ਲੈ ਲੈਦਾ ਮਤਲਬ ਆ।
ਅੱਛਾ ਜੀ।
ਕਿਸੇ ਲਈ ਜ਼ਿੰਦਗੀ ਕੁਛ ਹੈ, ਕਿਸੇ ਲਈ ਕੁਛ ਆ।
ਹਾਂਜੀ।
ਆਪਾਂ ਸਾਰਿਆਂ ਨੂੰ ਇੱਕ ਤਰਾਜੂ 'ਚ ਨਹੀਂ ਤੋਲ ਸਕਦੇ ਵੀ ਜ਼ਿੰਦਗੀ ਦਾ ਟਾਰਗੇਟ ਇੱਕ ਹੀ ਆ।
ਹਾਂਜੀ।
ਨਾ, ਕਿਸੇ ਦਾ ਕੋਈ, ਕਿਸੇ ਦਾ ਕੋਈ।
ਮਤਲਬ
ਕਿਸੇ ਦਾ ਕਾਮਯਾਬੀ ਪਾਉਣ ਦਾ ਦੁਨੀਆ ਵੀ ਦੁਨੀਆ ਤੇ ਆਉਂਦਾ ਬੰਦਾ ਮਿਹਨਤ ਕਰਦਾ, ਕਹਿੰਦਾ ਉੱਚੀਆਂ ਪੋਸਟਾਂ ਤੇ ਜਾਵਾਂ, ਸੁੱਖ ਲਵਾਂ, ਹਨਾ।
ਹਾਂਜੀ, ਬਿਲਕੁਲ।
ਕਿਸੇ ਦਾ ਹੁੰਦਾ ਮੇਰਾ ਧੀ ਪੁੱਤ ਚੰਗਾ ਨਿਕਲ ਜਾਵੇ, ਮੇਰੀ ਜ਼ਿੰਦਗੀ ਇਹੀ ਸਫਲ ਆ।
ਹਾਂ,
ਕੋਈ ਹੁੰਦਾ ਧਾਰਮਿਕ, ਉਹ ਕਹਿੰਦਾ ਮੈਨੂੰ ਰੱਬ ਦੀ ਪ੍ਰਾਪਤੀ ਚਾਹੀਦੀ ਆ। ਕੋਈ ਹੁੰਦਾ ਹਨਾ ਵੀ ਮੈਨੂੰ ਰੱਬ ਨਹੀਂ ਚਾਹੀਦਾ, ਮੈਨੂੰ ਅਸਲ ਧਰਮ ਚਾਹੀਦਾ ਵੀ ਮੈਂ ਲੋਕਾਂ ਦੀ ਸੇਵਾ ਕਰਾਂ, ਇੱਕ ਸੱਚਾ ਇਨਸਾਨ ਬਣ ਸਕਾਂ।
ਬਿਲਕੁਲ। ਹਾਂ,
ਤਾਂ ਕਰਕੇ ਆਪਾਂ ਇੱਕ ਤਰਾਜੂ 'ਚ ਨਹੀਂ ਤੋਲ ਸਕਦੇ ਇਹਨੂੰ।
ਜ਼ਿੰਦਗੀ ਅਕਸਰ ਜਿਊਣ ਦਾ ਹੀ ਨਾਮ ਆ। ਜ਼ਿੰਦਗੀ ਨੂੰ ਜੀਓ, ਕੱਟੋ ਨਾ। ਆਹ ਦੇਖੋ ਬਾਈ ਵੀ ਬੈਠਾ ਵਿਚਾਰਾ ਜ਼ਿੰਦਗੀ ਦੇ ਉਹ 'ਚ ਜਾ ਰਿਹਾ,
ਦੇਖ ਇਹ ਵੀ ਕੀ ਸੋਚਾਂ 'ਚ ਪਿਆ ਵਾ ਹੁਣ।
ਇਹਨੂੰ ਵੀ ਘਰ-ਬਾਰ ਦੀ ਸੋਚ ਹੋਣੀ ਆ ਵਿਚਾਰੇ ਨੂੰ।
ਹਾਂ,
ਸੋ ਜਿਹੜਾ ਪਲ ਤੁਹਾਨੂੰ ਮਿਲਿਆ, ਕਿੱਥੇ ਵੀ ਹੋ ਤੁਸੀਂ, ਗਰੀਬ ਅਮੀਰ, ਖਾਲੀ ਜੇਬ ਭਰੀ ਜੇਬ,
ਆਨੰਦ ਲਓ। ਹਾਂ, ਹਾਲਾਤ ਸੁਧਾਰਨ ਦਾ ਨਾ ਸੋਚੋ, ਜੋ ਹਾਲਾਤਾਂ 'ਚ ਹੈਗੇ ਆ ਪਹਿਲਾਂ ਉਹਦਾ ਆਨੰਦ ਮਾਣੋ। ਜੇ ਉਹਦਾ ਆਨੰਦ ਮਾਣੋਗੇ ਤਾਂ ਹੀ ਹਾਲਾਤ ਸੁਧਰਨਗੇ।
ਬਸ ਜਿਹੜਾ ਪਲ ਹੈ ਇਹਨੂੰ ਇੰਜੋਏ ਕਰੋ, ਰੱਬ ਦਾ ਸ਼ੁਕਰਾਨਾ ਕਰੋ, ਉੱਠਦੇ ਬਹਿੰਦੇ ਵੀ ਜੋ ਦਿੱਤਾ ਤੈਂ ਸਾਨੂੰ ਉਸਦਾ ਸ਼ੁਕਰੀਆ ਹੀ ਸ਼ੁਕਰੀਆ ਕਰੋ।
ਹਾਂ ਹਾਂ, ਸਭ ਤੋਂ ਮੇਨ ਗੱਲ ਇਹੀ ਆ। ਤੁਸੀਂ ਤੁਰਦੇ ਫਿਰਦੇ ਆ ਤਾਂ ਤੁਸੀਂ ਕਰੋੜਾਂਪਤੀ ਆ, ਤੁਸੀਂ ਤੁਹਾਡੇ ਵਰਗਾ ਕੋਈ ਅਮੀਰ ਨਹੀਂ ਹੈਗਾ ਜੋ ਤੁਹਾਡਾ ਸਰੀਰ ਚੱਲ ਰਿਹਾ, ਸਿਰ ਤੇ ਛੱਤ ਆ ਤਾਂ ਤੁਸੀਂ ਅਮੀਰ, ਖਾਣ ਲਈ ਦੋ ਡੰਗ ਦੀ ਰੋਟੀ ਆ ਤਾਂ ਤੁਸੀਂ ਅਮੀਰ।
ਸੋ ਸਫ਼ਰ ਇੱਦਾਂ ਹੀ ਚੱਲਦਾ ਰਹੂਗਾ। ਹੁਣ ਤੁਹਾਨੂੰ ਮਿਲਾਂਗੇ ਅਸੀਂ ਕਿਸੇ ਹੋਰ ਸਫ਼ਰ ਤੇ। ਰਸਤੇ ਅਲੱਗ ਹੋਣਗੇ, ਨਵੇਂ ਹੋਣਗੇ, ਪਰ ਗੱਲਾਂ ਤੁਹਾਨੂੰ ਇੱਦਾਂ ਹੀ ਵਧੀਆ ਸੁਣਾਵਾਂਗੇ।
ਆਹੀ ਆ।
ਸੋ ਆ ਜਾਓ, ਧੰਨਵਾਦ।